ਘਰਵਾਲੇ ਨੇ ਮਾਰਿਆ ਡਾਟ ਦੇ ਨਾਲ। ਨਸ਼ੇ ਪੱਤੇ ਕਰਦਾ ਤਾਂ, ਅੱਗੇ ਵੀ ਕੁੱਟਦਾ ਤਾ। ਮੈਨੂੰ ਡਾਟ ਮਾਰਿਆ ਸਿਰ ਦੇ ਵਿੱਚ, ਪੈਸੇ ਮੰਗਦਾ ਤਾ।
ਕਿੰਨੇ ਦਿਨ ਤੁਸੀਂ ਬੇਹੋਸ਼ ਰਹੇ?
3-4 ਦਿਨ ਬੇਹੋਸ਼ ਰਹੀ ਮੈਂ। ਮੈਨੂੰ ਨਿਆਂ ਮਿਲਣਾ ਚਾਹੀਦਾ। ਮੈਨੂੰ ਇੰਨੇ ਦਿਨ ਹੋ ਗਏ ਇੱਥੇ ਪਈ ਨੂੰ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਉਹਨੇ ਮੈਨੂੰ ਮਾਰ ਦੇਣਾ, ਅੱਗੇ ਵੀ ਕੁੱਟਦਾ ਮਾਰਦਾ ਤਾ, ਹੁਣ ਵੀ ਉਹਨੇ ਅੱਗੇ ਮੇਰਾ ਗਲਾ ਦਬਾਉਣ ਦੀ ਕੋਸ਼ਿਸ਼ ਕੀਤੀ। ਮੈਂ ਭੈਣਾਂ ਕੋਲੇ ਚਲ ਗਈ ਸੀ, ਫਿਰ ਉਹਨੇ ਮੈਨੂੰ ਲੈ ਆਂਦਾ ਤਾ। ਹੁਣ ਮੈਂ ਉਹਦੇ ਨਾਲ ਰਹਿਣਾ ਨਹੀਂ ਚਾਹੁੰਦੀ।
ਮੇਰਾ ਨਾਂ ਅਰਮਾਨ।
ਤੇ ਕੀ ਗੱਲ ਹੋਈ ਸੀ ਇਹ?
ਪਾਪਾ ਸ਼ਰਾਬ ਬਹੁਤ ਪੀਂਦੇ, ਨਸ਼ਾ ਪੱਤਾ ਕਰਦੇ।
ਤੇ ਇਹ ਕਦੋਂ?
ਸਾਰੇ ਇਹ ਪਹਿਲਾਂ ਜਦ ਪਾਪਾ ਆਏ ਤਾਂ ਘਰਾਂ ਨੂੰ ਆਏ, ਜਦ ਬੋਲਣ ਆਪਾਂ ਮੰਮਾ ਨੂੰ, ਜਦ ਅਸੀਂ ਗੇਟਾਂ ਤੋਂ ਬਾਹਰ ਚਲੇ ਗਏ, ਫਿਰ ਪਾਪਾ ਨੇ ਅੰਦਰ ਨੂੰ ਲੈ ਆਂਦਾ। ਪਾਪਾ ਕਹਿੰਦੇ, ਆ ਜਾ ਤੁਹਾਨੂੰ ਦੱਸਾਂ। ਪਾਪਾ ਨੇ ਮੰਮਾ ਦੇ ਸਿਰ 'ਚ ਡਾਟ ਮਾਰਿਆ।
ਮੰਮਾ ਡਿੱਗ ਪਏ ਫਿਰ?
ਮੰਮਾ ਡਿੱਗ ਪਏ ਪਿੱਠ ਪਰ।
ਕਿੰਨੇ ਕਿੰਨੇ ਦਿਨ ਬੇਹੋਸ਼ ਰਹੇ?
ਇਹ 3-4 ਦਿਨ।
ਇੰਦਰ ਕੌਰ, ਮੈਂ ਇਹਨਾਂ ਦੀ ਭੈਣ ਆ, ਵੱਡੀ ਭੈਣ ਆ ਇਹਨਾਂ ਦੀ। ਇਹ ਮੇਰੀ ਭੈਣ ਆ, ਮਹਿਰੇ ਵਿਆਹੀ ਓ। ਇਹ ਪ੍ਰਾਹੁਣਾ ਸ਼ਰਾਬ ਬਹੁਤ ਪੀਂਦਾ, ਕੁੱਟਮਾਰ ਬਹੁਤ ਕਰਦਾ। ਹੁਣ ਤਾਂ ਨਸ਼ੇ ਪੱਤੇ ਬਹੁਤ ਕਰਦਾ ਹੈ। ਪਹਿਲੋਂ ਵੀ ਇੱਕ ਦੋ ਵਾਰੀ ਇਹ ਹੋਇਆ, ਪਰ ਲੈ ਗਿਆ ਸੀ ਮਿੰਨਤਾਂ ਤਰਲੇ ਕਰਕੇ, ਸੈਨ ਸੂਨ ਕਰਕੇ। ਅਸੀਂ ਕਿਹਾ ਚੱਲ ਸੁਧਰ ਜਾਊਗਾ, ਪਰ ਹੁਣ ਸਾਡੀ ਕੁੜੀ ਨੂੰ ਮਾਰਨੇ ਦੀ ਕੋਸ਼ਿਸ਼ ਇਹਨੇ ਪੂਰੀ ਕੀਤੀ। ਦਾਤ ਸਿਰ 'ਚ ਮਾਰਿਆ ਉਹਨੇ, ਨਿਆਣਿਆਂ ਦੇ ਵੀ ਮਾਰਦਾ ਉਹ, ਨਿਆਣਿਆਂ ਨੂੰ ਵੀ ਸਿੱਟਿਆ ਉੱਧਰ ਇਹਨੇ, ਕੁੰਡਾ ਖੋਲ੍ਹ ਕੇ ਭੱਜੇ, ਮਸੀਂ ਬਚੇ ਉਹ। ਹੁਣ ਸਾਡੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ ਹੈਗੀ। ਅਸੀਂ ਤਾਂ ਕਿਹਾ ਭਗਵੰਤ ਮਾਨ ਦੀ ਹੈਗੀ ਆ ਇਹ ਸਰਕਾਰ, ਸਾਡੀ ਸੁਣਵਾਈ ਹੋ। ਕੋਈ ਪੁਲਿਸ ਵਾਲਾ ਬਿਆਨ ਲੈਣ ਨਹੀਂ ਆਉਂਦਾ। ਅੱਠੀ ਦਿਨੀ ਕੁੜੀ ਨੂੰ ਹੋਸ਼ ਅੱਜ ਆਇਆ, ਕੋਈ ਵੀ ਇੱਥੇ ਆ ਕੇ ਪਹੁੰਚਿਆ ਨਹੀਂ ਕੋਈ ਪੁਲਿਸ ਵਾਲਾ। ਸਾਨੂੰ ਤਾਂ ਬਸ ਇਨਸਾਫ ਚਾਹੀਦਾ ਆ। ਅਸੀਂ ਸਾਡੀ ਕੁੜੀ ਉੱਥੇ ਭੇਜਣੀ ਨਹੀਂ ਹੈਗੀ। ਸਾਡੀ ਕੁੜੀ ਦਾ ਬਸ ਨਿਬੇੜਾ ਹੋਣਾ ਚਾਹੀਦਾ ਆ। ਉਹਨਾਂ ਨੂੰ ਬਸ ਪ੍ਰਤੀ ਉਹਨੂੰ ਸਜ਼ਾ ਹੋਣੀ ਚਾਹੀਦੀ ਆ। ਅਸੀਂ ਬੱਚੇ ਵੀ ਉਹਨੂੰ ਦੇਣੇ ਨਹੀਂ ਹੈਗੇ, ਸਾਡੇ ਬੱਚੇ ਵੀ ਉਹਨੇ ਮਾਰ ਦੇਣੇ ਆ। ਨਸ਼ਾ ਪੱਤਾ ਬਹੁਤ ਜ਼ਿਆਦਾ ਕਰ ਰਿਹਾ ਉਹ, ਪਤਾ ਨਹੀਂ ਵੇਚਦਾ ਵੀ ਹੋਊਗਾ, ਸਾਨੂੰ ਪਤਾ ਨਹੀਂ ਹੈਗਾ। ਇੰਨੀ ਸਾਡੀ ਕੁੜੀ ਦੀ ਮਾੜੀ।
ਕਿਹੜਾ ਨਸ਼ਾ ਕਰਦਾ ਜੀ ਉਹ?
ਨਸ਼ੇ ਉਹ ਸਾਰਾ, ਪਹਿਲੋਂ ਸ਼ਰਾਬ ਪੀਂਦਾ ਸੀ, ਹੁਣ ਡੋਡੇ, ਫੀਮ, ਚਿੱਟਾ ਸਾਰਾ ਕੁਛ ਕਰਦਾ ਹੈ। ਹੁਣ ਸਾਰੇ ਨਸ਼ੇ ਕਰਦਾ ਉਹ। ਸਾਡੀ ਕੁੜੀ ਦੇ ਤਾਂ ਬਸ ਮਾਰਨੀ ਉਹਦੀ ਕਸਰ ਕੋਈ ਨਹੀਂ ਛੱਡੀ ਉਹਨੇ।
ਕਿਹੜਾ ਪਿੰਡ ਕਿਹੜਾ?
ਮਹਿਰਾ ਆ ਉਹਨਾਂ ਦਾ। ਸਾਡਾ ਪਿੰਡ ਸੜੋਹ ਆ ਨਵਾਂ ਸ਼ਹਿਰ ਦੇ ਕੋਲ। ਸਾਡੇ ਮੰਮੀ ਡੈਡੀ ਵੀ ਹੈ ਨਹੀਂ ਉਹ, ਸਾਡਾ ਭਰਾ ਵੀ ਹੈ ਨਹੀਂ ਉਹ। ਸਾਡੀ ਤਿੰਨਾਂ ਭੈਣਾਂ ਦੀ, ਤਿੰਨ ਭੈਣਾਂ, ਸਾਡੀ ਕੋਈ ਸੁਣਵਾਈ ਨਹੀਂ ਇੱਥੇ ਹੋ ਰਹੀ ਹੈਗੀ। ਬੇਨਤੀ ਆ ਸਾਡੀ ਸੁਣਵਾਈ ਹੋਵੇ ਬਸ।
ਇਹ ਇੱਕ ਮਮਤਾ ਰਾਣੀ ਦੀ ਜਿਹੜੀ MLR ਥਾਣਾ ਮਸੂਲ ਹੋਈ ਸੀ, ਜੋ ਬੀਨੇਵਾਲ ਚੌਂਕੀ ਨੂੰ ਮਾਰਕ ਕੀਤੀ ਗਈ ਆ। ਇਸ ਦੇ ਵਿੱਚ ਉਹ ਬਿਆਨ ਹਲੇ ਕੁਝ ਲਿਖਾ ਨਹੀਂ ਰਹੀ ਤੇ ਵੈਸੇ ਕਹਿ ਰਹੀ ਹੈ ਵੀ ਮੇਰੇ ਜਿਹੜੇ ਆ ਘਰ ਵਾਲੇ ਨੇ ਮੇਰੀ ਕੁੱਟਮਾਰ ਕੀਤੀ ਆ। ਜੋ ਵੀ ਬਿਆਨ ਲਿਖਾਊਗੀ, ਉਸ ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।